ਭੈਣ, ਮੈਨੂੰ ਬੜਾ ਦੁੱਖ ਲੱਗਾ ਈ ਉਹ। ਮਾਸੀ ਨੇ ਨਹੀਂ ਵੇਖਿਆ ਵੀ ਇਹ ਸਾਬੀ ਆਇਆ ਵਾ ਜਾਂ ਮਨਜੀਤ ਦਾ ਭਰਾ ਵਾ, ਹਨਾ, ਬੋਲਣ ਲੱਗਿਆ ਕੱਖ ਨਹੀਂ ਵੇਖਿਆ ਮਾਸੀ ਨੇ।
ਉਹ ਭਰਾਵਾ, ਇਹਦਾ ਸੁਭਾਅ ਹੀ ਇਦਾਂ ਦਾ ਵਾ। ਤੂੰ ਬੋਲ ਕੇ ਇਹਦੇ ਨਾਲ ਕੋਈ ਵੱਡਾ ਹੋਣਾ ਵਾ? ਮੈਂ ਤੇ ਆਪਣੇ ਦਿਨ ਕੱਟਣ ਡਈ ਆ, ਮੈਨੂੰ ਤੇ ਪਤਾ ਵਾ। ਚੱਲ ਕੋਈ ਗੱਲ ਨਹੀਂ, ਹੁਣ ਇਹਨਾਂ ਨੇ ਬੋਲ ਬਾਲ ਕੇ ਆਪੇ ਮੈਂ ਵੀ ਅੰਦਰ ਆ ਜਾਂਦੀ ਹੁੰਦੀ ਚੁੱਪ ਕਰਕੇ ਸੁਣ ਕੇ। ਤੁਸੀਂ ਤੇ ਕਹਿ ਕੇ ਇਦਾਂ ਚੱਲ ਜਾਣਾ ਵਾ ਤੇ ਮੁੜ ਕੇ ਜਾਨ ਮੇਰੀ ਨੂੰ ਸਿਆਪਾ ਪੈਣਾ।
ਪਰ ਤੂੰ ਵੀ ਧੰਨ ਆ ਵੀ ਜਿਹੜੀ ਮਾਸੀ ਦੇ ਨਾਲ ਟਾਈਮ ਕੱਟਣ ਡਈ ਆ, ਅੱਗਿਓਂ ਕੋਈ ਬੋਲਦੀ ਨਹੀਂ ਆ, ਚੁੱਪ ਵੱਟ ਛੱਡਦੀ ਆ।
ਬੋਲਣ ਨੂੰ ਮੈਨੂੰ ਕਿਹੜੀਆਂ ਗੱਲਾਂ ਨਹੀਂ ਆਉਂਦੀਆਂ? ਫੇਰ ਅਗਲੇ ਆਖਦੇ ਆ, ਪਿੱਛੇ ਕੀ ਸਿਖਾਇਆ, ਪਿਛਲਿਆਂ ਨੇ ਕੀ ਸਿਖਾਇਆ, ਆਹ ਮਿਹਣੇ ਵੱਜਦੇ ਆ। ਇਹ ਕਰਕੇ ਆਖੀਦਾ ਚੁੱਪ ਹੀ ਰਹੋ। ਤੁਹਾਡੇ ਮੂੰਹ ਨੂੰ ਚੁੱਪ ਰਹਿਨੀ ਆ ਮੈਂ।
ਪਰ ਇੰਨੀਆਂ ਵੀ ਗੱਲਾਂ, ਇੰਨਾ ਵੀ ਜ਼ੁਲਮ ਥੋੜੀ ਜਰਨਾ ਚਾਹੀਦਾ ਵਾ।
ਪਹਿਲਾਂ ਨਹੀਂ ਨਾ ਪਤਾ ਹੁੰਦਾ ਮੈਨੂੰ, ਭੇਤ ਤੇ ਮੈਨੂੰ ਇਹਨਾਂ ਦਾ ਹੁਣ ਆਇਆ। ਫਿਰ ਮੈਂ ਆਖਦੀ ਛੱਡ, ਜੇ ਜਿੱਥੇ ਬੋਲਣਾ ਬੋਲ ਵੀ ਦਿੰਨੀ ਆ ਮੈਂ ਵੀ, ਪਰ ਨਹੀਂ, ਫਿਰ ਬਰਦਾਸ਼ਤ ਤੋਂ ਬਾਹਰ ਜਦੋਂ ਵੀ ਚੁੱਪ ਕਰਕੇ ਅੰਦਰ ਆ ਜਾਈਦਾ ਕਿ ਲੜਾਈ ਪਾ ਕੇ ਕੀ ਕਰਨਾ, ਟਾਈਮ ਪਾਸ ਹੋਈ ਜਾਂਦਾ, ਇਦਾਂ ਹੀ ਲੰਘ ਲੁੰਘ ਜਾਣੀ ਆ।
ਮੈਂ ਤੇ ਕਹਿੰਦਾ ਚਾਰ ਦਿਨ ਮੰਮੀ ਇੱਥੇ ਆਵੇ ਨਾ ਤੇ ਮਾਸੀ ਨੂੰ ਸੈੱਟ ਕਰਕੇ ਜਾਵੇ।
ਉਹ ਨਾ ਭਰਾਵਾ, ਇਹੋ ਜਿਹਾ ਕੰਮ ਨਾ ਕਰੀਂ। ਤੁਸੀਂ ਜਦੋਂ ਆਉਂਦੇ ਮੈਨੂੰ ਇਹੋ ਹੀ ਡਰ ਰਹਿੰਦਾ, ਇਸੇ ਕਰਕੇ ਮੈਂ ਤੁਹਾਨੂੰ ਕੁਛ ਦੱਸਦੀ ਨਹੀਂ, ਨਾ ਮੈਂ ਸੱਦਦੀ ਆ।
ਉਹ ਗੱਲ ਤੇ ਸਾਨੂੰ ਵੀ ਵਖਤ ਪਿਆ ਵਾ, ਉੱਥੇ ਵੀ ਟਾਈਮ ਹੈ ਨਹੀਂ ਆ ਵੀ ਉੱਥੋਂ ਵੀ ਨਹੀਂ ਆ ਸਕਦੀ ਮੰਮੀ ਇੱਥੇ।
ਉਹ ਤੇ ਗੱਲ ਹੈਗੀ ਆ, ਪਰ ਉੱਥੇ
ਪਤਾ ਨਹੀਂ ਰੱਬ ਵੀ ਸਾਡੇ ਨਾਲ ਵੈਰ ਹੀ ਕੱਢਣ ਡਿਆ ਵਾ।
ਤਾਂ ਹੀ ਮੈਂ ਤੁਹਾਨੂੰ ਆਹਨੀ ਉਹਦੇ ਨਾਲ ਚੰਗੇ ਰਿਹਾ ਕਰੋ, ਕੀ ਪਤਾ ਹੁੰਦਾ ਵਾ, ਕੋਈ ਲੈਣਾ ਦੇਣਾ ਹੀ ਹੁੰਦਾ ਵਾ, ਉਹਦੇ ਨਾਲ ਚੰਗੇ ਹੋ ਜਾਓ, ਕਿਤੇ ਮੇਰੇ ਵੀ ਦਿਨ ਮੁੜ ਆਉਣ।
ਉਹਦੇ ਨਾਲ ਬੜੇ ਚੰਗੇ ਆ ਆਪਾਂ, ਉਹ ਹੀ ਨਹੀਂ ਚੰਗੀ ਬਣਦੀ, ਉਹ ਹੀ ਨਹੀਂ ਮੰਮੀ ਨੂੰ ਨਹੁੰ ਬਣ ਕੇ ਵਿਖਾਲਣ ਡਈ। ਜੋ ਮਾੜੀਆਂ ਮੋਟੀਆਂ ਛੋਟੀਆਂ ਨਿੱਕੀਆਂ ਮੋਟੀਆਂ ਗੱਲਾਂ ਸਾਰੀਆਂ ਚੁੱਕ ਕੇ ਆਪਣੀ ਮਾਂ ਨੂੰ ਪਹੁੰਚਾਉਂਦੀ ਉੱਥੇ।
ਉਹ ਤੇ ਆਂਦੀ ਮੈਨੂੰ ਉਦੋਂ ਦੱਸਦੀ ਮਾੜਾ ਜਿਹਾ, ਕਹਿੰਦੀ ਮੇਰੀ ਭਾਬੀ ਮੇਰੇ ਕੋਲ ਫੋਨ ਨਹੀਂ ਹੈਗਾ, ਤੇ ਮੈਂ ਸਗੋਂ ਆਖਣ ਡਈ ਹਾਂ ਸਾਬੀ ਨੂੰ ਕਿ ਮੈਨੂੰ ਫੋਨ ਲੈ ਦੇ, ਇਹ ਬਾਹਰ ਅੰਦਰ ਰਹਿੰਦੇ, ਮੇਰੀ ਗੱਲ ਹੀ ਬੜੀ ਘੱਟ ਹੁੰਦੀ, 15-15, 20 ਦਿਨਾਂ ਦੀ ਮੈਂ ਗੱਲ ਹੀ ਨਹੀਂ ਕਰਦੀ।
15-20 ਦਿਨਾਂ ਦੀ ਇਕੱਠੀ ਕਰਕੇ ਨਾ, ਤੇ ਜਦੋਂ ਉਹਨੂੰ ਮੌਕਾ ਮਿਲਦਾ ਫੋਨ ਮੇਰੇ ਵਾਲੇ ਤੋਂ, ਉਦੋਂ ਸਾਰੀਆਂ ਦੱਸ ਦਿੰਦੀ ਆ ਇੱਕੋ ਵਾਰੀ, ਪੂਰਾ ਬੰਬ ਉੱਤੇ ਸੁੱਟ ਦਿੰਦੀ ਮਾਂ ਆਪਣੀ ਦੇ।
ਨਹੀਂ, ਹੁਣ ਹੋਇਆ ਕੀ ਇਹ ਵਿੱਚ, ਗੱਲ ਕੀ ਹੋਈ ਆ?
ਹੋਣਾ ਕੀ ਆ, ਕਹਿੰਦੀ ਤੇਰੀਆਂ ਇਹ ਫੋਟੋਆਂ ਵੇਖ ਲਈਆਂ ਵਾ ਮੈਂ ਪਹਿਲੀ ਨਾਲ।
ਓਏ।
ਕੀ ਪਤਾ ਇਹਨੇ ਕਿੱਥੇ ਫੋਟੋਆਂ ਵੇਖੀਆਂ। ਫੋਟੋ ਤੇ ਘਰ ਇੱਕ ਪਈ, ਉਹ ਵੀ ਆਪਾਂ ਪਰਸੋਂ ਦੀ ਚੁੱਕ ਕੇ ਰੱਖਤੀ ਆ।
ਉਹ ਵੇਖੀ
ਵੀ ਛੋਟੀ ਫੋਟੋ ਪਈ ਸੀ।
ਉਹ ਵੇਖੀ ਤੇ ਇੱਕ ਮੇਰੇ ਫੋਨ 'ਚ ਵੀ ਵੇਖੀ ਸੀ ਨਾ ਮੇਰੇ ਨਾਲ।
ਆਹੋ, ਇਹ ਵੀ ਗੱਲ ਕਹਿਣ ਡਈ, ਪਰ ਤੂੰ ਵੀ ਤੇ ਹੱਦ ਕਰਾਉਂਦੀ, ਤੂੰ ਕਾਹਤੋਂ ਫੋਟੋਆਂ ਰੱਖੀਆਂ, ਕੱਟ ਹੀ ਦਿੰਦੀ।
ਮੈਨੂੰ ਕੀ ਪਤਾ ਸੀ, ਮੈਂ ਤੇ ਉਦਾਂ ਹੀ ਵਿਖਾਲਣ ਡਈ ਸੀ। ਮੇਰਾ ਕਿਹੜਾ, ਮੈਂ ਤੇ ਉਦਾਂ ਹੀ ਨਾਲ ਲੈ ਗਈ, ਮੈਨੂੰ ਕਿਹੜਾ ਅੱਗੇ ਫੋਨ ਮਿਲਦਾ, ਮੈਂ ਤੇ ਦੇ ਤਾ ਨਾਲ ਵੀ ਚੱਲ ਲੋੜ ਪੈ ਜਾਂਦੀ ਆ ਤੇ ਵਰਤ ਲਈਂ।
ਮੈਂ ਤਾਂ ਹੀ ਕਹਿਣ ਡਈ, ਮੈਂ ਮਨਜੀਤ ਦੇ ਫੋਨ 'ਚ ਵੇਖਿਆ, ਮੈਂ ਦੀਦੀ ਨੂੰ ਬੜੇ ਵਾਰੀ ਪੁੱਛਿਆ ਇਹ ਕੌਣ, ਪਰ ਦੀਦੀ ਨੇ ਗੱਲ
ਮੈਂ ਤੇ ਕਹਿ ਤਾ, ਮੈਂ ਕਿਹਾ ਰਿਸ਼ਤੇਦਾਰਾਂ ਚੋਂ ਆ, ਮੈਨੂੰ ਕੀ ਪਤਾ ਸੀ ਵੀ ਤੁਹਾਡੇ ਕੋਲ ਵੀ ਹੈਗੀ ਆ ਕੋਈ। ਮੈਂ ਤੇ ਆਖਿਆ ਉਹੀ ਆ ਜਿਹੜੀਆਂ ਐਲਬਮ 'ਚ, ਤਾਂ ਹੀ ਤੇ ਮੈਂ ਆਖਿਆ।
ਆਪਾਂ ਨਾ ਅੰਦਰ ਹੀ ਕੈਦ ਕਰਕੇ ਰੱਖੀ ਆ ਵੀ ਇਹਨੂੰ ਕਿਤੇ ਮੌਕਾ ਨਾ ਮਿਲ ਜੇ ਬਾਹਰ ਨਿਕਲਣ ਦਾ। ਇਹਨੇ ਤੇ ਬਾਹਰ ਵੀ ਰੌਲੀ ਪਾਉਣੀ ਆ ਤੇ ਹੋ ਸਕਦਾ ਘਰੋਂ ਬਾਹਰ ਨਿਕਲੇ ਤੇ ਪਿੰਡ ਭੱਜੇ ਆਪਣੇ।
ਪਰ ਵੀਰ, ਇੱਦਾਂ ਤੁਸੀਂ ਕਿੰਨਾ ਕੁ ਚਿਰ ਲੁਕਾਓਗੇ? ਇਹ ਵੀ ਚੀਜ਼ ਤੇ ਸੋਚੋ ਨਾ।
ਜਿੰਨਾ ਚਿਰ ਲੁਕਾਇਆ ਜਾਂਦਾ ਚੱਲਣ ਡਿਆ ਵਾ, ਓਨਾ ਚਿਰ ਤੇ ਚੱਲੂਗਾ ਹੀ। ਜਦੋਂ ਪਊਗਾ ਇਹੋ ਜਿਹਾ ਕੰਮ ਉਲਟਾ ਸਿੱਧਾ, ਉਦੋਂ ਵੇਖ ਲਾਂਗੇ।
ਇਹ ਆ ਵੀ ਚੱਲ ਸਹਿ ਸੁਭਾਅ ਨਾਲ ਪਤਾ ਲੱਗ ਵੀ ਜਾਂਦਾ ਤੇ ਕੋਈ ਗੱਲ ਨਹੀਂ ਸੀ, ਪਤਾ ਤੇ ਲੱਗਣੋਂ ਰਹਿਣਾ ਨਹੀਂ, ਅੱਜ ਵੀ ਲੱਗ ਹੀ ਗਿਆ, ਲੱਗ ਹੀ ਗਿਆ ਵਾ। ਹੁਣ ਤੁਸੀਂ ਪਰਦੇ ਕਿੰਨੇ ਕੁ ਪਾਈ ਜਾਓਗੇ?
ਮੈਨੂੰ ਵੀ ਦੱਸ ਨਾ, ਕਿੱਦਾਂ ਸਹਿ ਸੁਭਾਅ ਦੱਸਾਂਗੇ ਆਪਾਂ?
ਕੀ ਪਤਾ ਹੁਣ ਕੀ ਹੋਣਾ ਕੀ ਨਹੀਂ ਹੋਣਾ।
ਪਰ ਮੈਨੂੰ ਤੇ ਇੱਥੇ ਦੀ ਵੀ ਟੈਨਸ਼ਨ, ਉਹ ਤੇ ਚੱਲ ਵੱਖਰੀ ਟੈਨਸ਼ਨ ਆ, ਇੱਥੇ ਦੀ ਤੇ ਜ਼ਿਆਦਾ ਟੈਨਸ਼ਨ ਪੈ ਗਈ ਆ।
ਕੋਈ ਨਹੀਂ, ਮੈਂ ਹੁਣ ਲੰਘ ਗਈ ਅੱਧੀ, 10-12 ਸਾਲ ਲੰਘ ਗਏ, ਆਪੇ ਲੰਘ ਜਾਣ ਗਾੜੀ, ਮੇਰਾ ਕੁੜੀਆਂ ਨਾਲ ਟਾਈਮ ਪਾਸ ਹੋ ਜਾਂਦਾ। ਮੈਂ ਨਹੀਂ ਏਡੀ ਦਿਲ ਤੇ ਲਾਉਂਦੀ ਹੁਣ, ਇਧਰੋਂ ਸੁਣਦੀ ਮੈਂ ਇਧਰੋਂ ਕੱਢ ਦਿੰਨੀ ਆ।
ਬਸ ਇਹੋ ਹੀ ਆ ਨਾ, ਤੂੰ ਜਰੀ ਜਾਣ ਡਈ ਆ ਤੇ ਸਾਡੇ ਕੋਲੋਂ ਜਰਿਆ ਨਹੀਂ ਜਾਂਦਾ। ਆਪਾਂ ਉਸੇ ਵੇਲੇ ਗੱਲ ਪੈ ਜੰਨੇ ਆ ਉਹਦੇ, ਪਰ ਜਰੀਏ ਵੀ ਕਿੱਦਾਂ, ਉਹ ਕੰਮ ਹੀ ਨਹੀਂ ਸਿੱਧੇ ਕਰਨ ਡਈ ਉਹ। ਇਹ ਥੋੜੀ ਗੱਲ ਹੈ, ਜੇ ਤੈਨੂੰ ਪਤਾ ਲੱਗ ਗਿਆ ਵਾ, ਕਮ ਸੇ ਕਮ ਮੰਮੀ ਨੂੰ ਪਿਆਰ ਨਾਲ ਬਿਠਾਲ, ਪੁੱਛ, ਹਨਾ, ਟੁੱਟ ਕੇ ਥੋੜੀ ਪੈਣਾ ਵੀ ਕੋਈ ਗੱਲ ਥੋੜੀ।
ਉਹ ਚੱਲ ਇੰਨਾ ਕੁ ਤੇ ਹੈ, ਸਮਝਦਾਰ ਤੇ ਹੈਗੀ ਆ ਵੇਖਣ ਨੂੰ, ਪਤਾ ਨਹੀਂ ਕਿਉਂ, ਪਰ ਇਹ ਗੁੱਸਾ ਵੀ ਤੇ ਮਨ ਚ ਆਉਂਦਾ ਤੱਤੇ ਤੱਤੇ ਘਾ ਗੁੱਸਾ ਵੀ ਤੇ ਆਉਂਦਾ ਨਾ ਵੀ ਇਹਨੇ ਮੇਰੇ ਤੋਂ ਲੁਕਾਇਆ ਕਿਉਂ, ਝੂਠ ਕਿਉਂ ਬੋਲਿਆ, ਗੱਲ ਕਿਹੜੀ ਛੋਟੀ ਹੈ, ਤੁਸੀਂ ਵੀ ਤੇ ਇਸ ਚੀਜ਼ ਨੂੰ ਸਮਝੋ।
ਹੁਣ ਜਦੋਂ ਦੱਸਤਾ ਆਪਣੀ ਮਾਂ ਨੂੰ ਤੇ ਉਸ ਚਾਚੇ ਦੇ ਮੁੰਡੇ ਨੂੰ ਨਾਲ ਲੈ ਕੇ ਤੇ ਪਿੰਡ ਆ ਗਈ। ਇੰਨਾ ਸ਼ੁਕਰ ਵੀ ਸੁੱਖ ਨੇ ਕਿਤੇ ਪਤਾ ਨਹੀਂ ਕਿੱਦਾਂ ਕਰਕੇ ਮਾਂ ਨੇ ਕਿਹਾ ਪੈਸੇ ਦਿੰਨੀ ਆ ਤੇ ਲੈ ਜਾਓ ਆਣ ਕੇ।
ਹੂੰ।
ਮੈਂ ਤੇ ਸੁੱਖ ਨੂੰ ਲੈ ਕੇ ਉੱਧਰ ਨਿਕਲ ਗਿਆ, ਟੱਕਰੇ ਨਹੀਂ ਹੋਏ। ਤੇ ਜੇ ਕਿਤੇ ਟੱਕਰੇ ਹੋ ਜਾਂਦੇ ਨਾ, ਤੇ ਮੰਮੀ ਦੱਸਣ ਡਈ ਉਹਦੇ ਹਵਾਈ ਤਲਵਾਰਾਂ ਮਾਰਨ ਡਈ, ਕਹਿੰਦੀ ਮੈਂ ਸੁੱਖ ਨੂੰ ਨਾਲ ਲੈ ਕੇ ਹੀ ਜਾਣਾ ਵਾ।
ਨਾ ਨਾ ਘੱਲਿਓ ਨਾ, ਜੇ ਘੱਲਤਾ ਤੇ ਫਿਰ ਹੋਰ ਖਲਾਰਾ, ਜੇ ਚੱਲ ਘਰ ਆਣ ਕੋਈ ਗੱਲਬਾਤ ਟਾਈਮ ਲੰਘ ਜਾਂਦਾ ਵਾ, ਕੀ ਪਤਾ ਹੋ ਹੀ ਜਾਵੇ, ਉਹਦੇ ਦਿਮਾਗ ਚੋਂ ਗੱਲ ਨਿਕਲ ਹੀ ਜਾਵੇ।
ਤਾਂ ਹੀ ਤੇ ਮੈਂ ਤੈਨੂੰ ਲੈਣ ਆਇਆ ਵਾਂ ਵੀ ਚੱਲ ਉੱਥੇ ਜਾ ਕੇ ਉਹਨੂੰ ਪਿਆਰ ਨਾਲ ਸਮਝਾਈ, ਤੇਰੀ ਗੱਲ ਸਮਝਦੀ, ਸਾਨੂੰ ਤੇ ਮਾਰਨ ਪੈਂਦੀ ਅੱਗੇ।
ਹਾਂ, ਇਹ ਆ ਵੀ ਚੱਲ ਧਿਆਨ ਬੰਦੇ ਦਾ ਹੋਰ ਦਾ ਹੋਰ ਹੋ ਜਾਂਦਾ। ਹੁਣ ਚਾਹੇ ਕਿਸੇ ਨੂੰ ਲਾਗੋਂ ਹੈਪੀ ਹੁੱਪੀ ਵਰਗੀ ਨੂੰ ਕਹਿ ਦਿਆ ਕਰੋ, ਹੁਣ ਲਾਗੇ ਘੜੀ ਟਾਈਮ ਪਾਸ ਹੋ ਜਾਂਦਾ ਨਿਆਣਾ।
ਆਹੋ, ਹੈਪੀ ਤੇ ਵੱਡੀ ਫਸਾਦ ਦੀ ਜੜ੍ਹ ਆ।
ਉਹਨੂੰ ਵੀ ਬੜੀ ਆਦਤ ਵਾ ਨਾ ਇੱਧਰ ਦੀ ਉੱਧਰ ਗੱਲ ਲਾਉਣ ਦੀ, ਸਿਆਪਾ ਇੱਕ ਥੋੜੀ ਆ।
ਆਹੋ, ਤਾਂ ਕਰਕੇ ਹੈਪੀ ਹੁੱਪੀ ਨੂੰ ਨਹੀਂ ਕਹਿਣਾ, ਨਾ ਹੀ ਚਾਚੀ ਨੂੰ ਕਹਿਣਾ ਵਾ। ਚਾਚੀ ਦਾ ਵੀ ਹਿਸਾਬ ਪਤਾ ਤੈਨੂੰ, ਚਾਚੀ ਭਾਵੇਂ ਦਿਲੋਂ ਨਹੀਂ ਮਾੜੀ, ਪਰ ਮੂੰਹੋਂ ਗੱਲ ਕਰ ਹੀ ਜਾਂਦੀ ਆ, ਨਿਕਲ ਜਾਂਦੀ ਉਹਦੇ।
ਉਹ ਬੜਬੋਲੀ ਆ ਨਾ, ਮੂੰਹ ਦੀ ਬੜਬੋਲੀ ਆ, ਗੱਲ ਕਰਦੀ ਕਰਦੀ ਨੇ ਕਹਿਣਾ, ਉਹ ਕੋਈ ਗੱਲ ਹੋਈ ਤੇ ਉਹਨੇ ਉਹ ਗੱਲ ਕਹਿ ਦੇਣੀ ਉਹਦੇ ਤੇ ਉਹਨੇ ਆਖਣਾ ਹਾਂ ਹਾਏ ਤੈਨੂੰ ਪਤਾ ਹੀ ਨਹੀਂ ਆ।
ਹਾਂ, ਮੂੰਹ ਤੇ ਕਹਿ ਦੇਣੀ ਆ। ਆਹੋ, ਤਾਂ ਕਰਕੇ ਮੈਂ ਕਹਿੰਦਾ ਵੀ ਜੇ ਤੂੰ ਜਾਨੀ ਤੇ ਕਿਸੇ ਨਾ ਕਿਸੇ ਤਰ੍ਹਾਂ ਮਸਲਾ ਹੱਲ ਹੋ ਜਾਣਾ ਹੈ।
ਚੱਲ ਜਾਂ ਫਿਰ ਇਦਾਂ ਹੀ ਆ ਹੁਣ ਵੀ ਕੋਈ ਗੱਲ ਨਹੀਂ, ਤੁਸੀਂ ਵੇਖੋ ਮੈਂ 2-4 ਦਿਨ ਫਿਰ ਇਹਨਾਂ ਦੇ ਪਾਪਾ ਨਾਲ ਵੇਖ ਲੈਣੀ ਕਰਕੇ ਗੱਲ ਕਿਸੇ ਤਰੀਕੇ ਨਾਲ, ਕਿ ਬਾਜ਼ਾਰ ਬਜੂਰ ਜਾ ਜਾ ਜੂ ਕੇ।
ਹੁਣ ਤੇ ਮੈਂ ਆਇਆ ਸੀਗਾ ਤੇ।
ਹੈ ਤੇ ਸਹੀ ਆ, ਹੁਣ ਫਿਰ ਮੈਂ ਵੀ ਕੀ ਕਰਾਂ, ਏਦਾਂ ਲੜਾਈ ਪਾ ਕੇ ਜਾਵਾਂ ਤੇ ਕੋਈ ਫਾਇਦਾ ਥੋੜੀ ਆ। ਮੁੜ ਕੇ ਉਧਰ ਸਮਝਾਉਂਦੇ ਸਮਝਾਉਂਦੇ ਇੱਧਰ ਖਲਾਰ ਤੇ ਸਾਹਮਣੇ ਤੇ ਕਹਿ ਤਾ ਅਗਲੀ ਨੇ ਬੈਗ ਫੜ ਕੇ ਤੇ ਲੈ ਜਾ ਆਵੀਂ ਨਾ, ਇਹੋ ਕੰਮਾਂ 'ਚ ਹੀ ਰਹਿਣਾ ਵਾ।
ਕੀ ਸੀ ਜੇ ਮੇਰਾ ਮੁੰਡਾ ਲੈਣ ਗਿਆ ਸੀ ਤੇ ਘੱਲ ਦਿੰਦੀ, ਕੀ ਆਖਰ ਆ ਚੱਲੀ ਸੀ? ਉੱਦਾਂ ਤੇ ਮੇਰੀ ਧੀ ਨੂੰ ਨਾ ਰਸੋਈ 'ਚ ਪੈਰ ਪਾਉਣ ਦਾ ਹੁਕਮ ਨਹੀਂ ਆ, ਤੇ ਹੁਣ ਬਹਾਨਾ ਬਣਾ ਲਿਆ ਵਾ ਵੀ ਕੰਮ ਕੌਣ ਕਰੂਗਾ। ਕੀ ਆ, ਅੰਦਰ ਬੈਠੀ ਆ, ਮੂੰਹ ਫੁਲਾਇਆ ਇਹਨੇ। ਤੇ ਮੈਂ ਤੇ ਇਹ ਸੋਚਿਆ ਸੀ ਮੁੰਡਾ ਵਿਆਹੂੰਗੀ ਤੇ ਸੌਖੀ ਹੋ ਜਾਊਗੀ, ਮੈਂ ਤੇ ਦੁਖੀ ਹੋ ਗਈ ਆ। ਤੇ ਗੁਰਜੀਤ ਆਂਦੀ ਸੀ, ਭੈਣ ਜੀ ਉਹ ਤੇ ਦੰਦ ਤੋਂ ਦੰਦ ਨਹੀਂ ਚੁੱਕਦੀ। ਹੁਣ ਗੁਰਜੀਤ ਨੂੰ ਪੁੱਛਿਆ ਜਾਵੇ, ਗੁਰਜੀਤ ਹੁਣ ਵੇਖ ਇਹਦੇ ਹਾਲਾਤ ਕੀ ਕਰਦੀ ਫਿਰਦੀ ਆ ਇਹ।
ਹੁਣ ਤੇ ਇਹਦੀ ਐਡੀ ਜ਼ਬਾਨ ਵਾ, ਧਰਮ ਨਾਲ ਮੈਂ ਤੇ ਵਿਪਤਾ ਨੂੰ ਫਸ ਗਈ ਆ। ਕੀ ਕਰਾਂ, ਮੈਨੂੰ ਤੇ ਸਮਝ ਹੀ ਨਹੀਂ ਆਉਂਦੀ ਵੀ ਕਰਾਂ ਕੀ ਹੁਣ। ਬੋਲਣ ਲੱਗਿਆ ਵੇਂਹਦੀ ਨਹੀਂ ਆ ਵੀ ਕੀ ਬੋਲਣਾ ਕੀ ਨਹੀਂ ਬੋਲਣਾ। ਮੈਂ ਤੇ ਇਹ ਸੋਚਦੀ ਸੀ ਪਹਿਲੀ ਬੜੀ ਤੇਜ਼ ਵਾ, ਪਰ ਇਹ ਤੇ ਉਹਨੂੰ ਵੀ ਚਾਰ ਰਤੀਆਂ ਤਾਂਹ ਦੀ ਆ। ਇਹਨੇ ਤੇ ਮੇਰੇ ਕੰਨਾਂ ਨੂੰ ਹੱਥ ਲਵਾ ਛੱਡੇ ਆ। ਮੈਨੂੰ ਤੇ ਹੁਣ ਇਹੀ ਡਰ ਲੱਗਾ ਰਹਿੰਦਾ ਵਾ ਕਿਤੇ ਮੇਰਾ ਮੁੰਡਾ ਹੀ ਨਾ ਮੇਰੇ ਹੱਥਾਂ ਚੋਂ ਨਿਕਲ ਜੇ।
ਮੈਂ ਜਾਵਾਂ ਦਵਾ ਦਵ, ਉਹਨੇ ਸਾਰੀ ਗਲੀ ਦੀਆਂ ਚੁਗਲੀਆਂ ਕਰ ਲੈ।
ਹੁਣ ਫਿਰ ਭੈਣ ਮੈਂ ਇਕੱਲਾ ਹੀ ਜਾਵਾਂ?
ਕੋਈ ਨਹੀਂ, ਤੂੰ ਚੱਲ ਜਾ ਕੱਲਾ।
ਲੈ ਸਾਬੀ, ਚਾਹ ਪੀ ਲਾ।
ਮਾਸੀ ਜੀ, ਇੱਕੋ ਕੱਪ ਆਪਣੇ ਲਈ ਵੀ ਲਿਆਉਣੀ ਸੀ।
ਆਪਾਂ ਤਾਂ ਪੀਂਦੇ ਰਹਿੰਦੇ ਆ।
ਮੈਂ ਕਿਹਾ ਚੱਲ ਮਨਜੀਤ ਦੀਦੀ ਲਈ, ਭੈਣ ਲਈ ਲੈ ਆਵਾਂ।
ਮਨਜੀਤ ਨੇ ਵੀ ਹੁਣੇ ਜੇ ਪੀਤੀ ਆ, ਅਸੀਂ ਪੀ ਕੇ ਹਟੇ ਆ। ਮਨਜੀਤ, ਕਰ ਲਿਆ ਢਿੱਡ ਹੌਲਾ? ਕਰ ਲਈਆਂ ਚੁਗਲੀਆਂ ਮੇਰੀਆਂ?
ਮੈਂ ਮੰਮੀ ਚੁਗਲੀਆਂ ਕਾਹਦੀਆਂ ਕਰਨੀਆਂ? ਮੈਂ ਤੁਹਾਨੂੰ ਕਿਹਾ ਸੀ ਮੈਂ ਚਾਹ ਬਣਾ ਲਿਆਉਣੀ ਆ।
ਤੇ ਚਾਹ ਮੈਂ ਕਿਹੜੀ ਥੱਕ ਗਈ ਬਣਾਉਂਦੀ? ਤੈਨੂੰ ਤਾਂ ਮੌਕਾ ਮਿਲ ਗਈ ਵੀ ਚੱਲ ਮੈਂ ਦੁੱਖ ਸੁੱਖ ਕਰਾਂ ਭਰਾ ਨਾਲ।
ਚੱਲ ਮੈਂ ਦੁੱਖ ਸੁੱਖ ਕਿੰਨਾ ਕਰ ਲੈਣਾ, ਦੋ ਚਾਰ ਗੱਲਾਂ ਆਪਣੇ ਭੈਣ ਭਰਾਵਾਂ ਨੇ ਕਰਨੀਆਂ ਹੀ ਹੁੰਦੀਆਂ। ਮੈਂ ਉੱਥੇ ਕਿਹੜੀ ਤੁਹਾਡੀ ਕਿਹੜੀ ਕੋਈ ਗੱਲ ਕੀਤੀ ਹੈ?
ਕੀ ਪਤਾ ਮੈਨੂੰ ਪੀਤੀ ਹੋਊ।
ਚੱਲ ਮਾਸੀ ਬਹਿ ਜਾਓ, ਕੋਈ ਗੱਲ ਨਹੀਂ, ਆਪਾਂ ਕਿਹੜੀਆਂ।
ਕੋਈ ਨਹੀਂ, ਬਹਿ ਜੰਨੀ, ਮੈਂ ਲੈ ਆਉਂਦੀ ਕੁਰਸੀ, ਤੁਸੀਂ ਪੀਓ ਚਾਹ।
ਠੀਕ ਆ ਮਾਸੀ। ਮਾਸੀ, ਇੱਕ ਵਾਰੀ ਕਰ ਲਓ, ਵੇਖ ਲਓ ਸਲਾਹ।
ਹਾਂ।
ਵੀ ਲੈ ਜਾਣਾ ਵਾ ਭੈਣ ਨੂੰ।
ਮੈਂ ਨਹੀਂ ਘਲਾਉਣੀ।
ਸਾਬੀ, ਨਾ ਕਰ ਬਾਰ ਬਾਰ ਵੀਰ ਉਹ ਗੱਲਾਂ। ਕੋਈ ਨਹੀਂ, ਮੈਂ ਅੱਜ ਕੋਈ ਨਹੀਂ, ਬਾਅਦ ਚ ਆ ਜਾਵਾਂਗੇ। ਐਤਵਾਰ ਆਉਣਾ ਨਾ, ਫਿਰ ਵੇਖ ਲੈਂਦੇ ਆ।
ਕੀ ਪ੍ਰੋਗਰਾਮ ਤੁਹਾਂ ਰੱਖਿਆ ਉੱਥੇ?
ਪ੍ਰੋਗਰਾਮ ਹੁੰਦਾ ਤੇ ਮਾਸੀ ਤੁਹਾਨੂੰ ਨਾ ਲੈ ਕੇ ਜਾਂਦੇ?
ਆ ਤੇ ਫਿਰ ਕਾਹਦੇ ਵਾਸਤੇ ਵਾਰ-ਵਾਰ ਤੂੰ ਆਹਨਾ ਮੈਂ ਲੈ ਜਾ, ਮੈਂ ਲੈ ਜਾ?
ਉਦਾਂ ਮਾੜੀ ਜੀ ਬਸ ਕੋਈ ਗੱਲ ਹੋਈ ਸੀ, ਮੈਂ ਕਿਹਾ ਚੱਲ ਲੈ ਜਾਣਾ ਵਾ।
ਤੇ ਮੇਰੇ ਕੋਲ ਘਰ ਰੱਖਦੇ ਤੇ ਪਤਾ ਤਾਂ ਲੱਗ ਹੀ ਜਾਣਾ ਮੈਨੂੰ।
ਲੁਕਾ ਮੰਮੀ, ਉੱਥੇ ਕੁਝ ਨਹੀਂ ਹੋਇਆ ਤੇ ਚਾਹ ਨਾਲ ਕੁਝ ਲੈ ਆਉਂਦੇ ਨਾਲ।
ਕੀ ਲਿਆਉਂਦੀ? ਇੱਥੇ ਕੋਈ ਲਾਗੇ ਛਾਗੇ ਤੇ ਹੈ ਨਹੀਂ ਸੀ ਜਿਹੜਾ ਮੈਂ ਅੱਡੇ ਘਲਾਉਂਦੀ। ਤੇ ਬਿਸਕੁਟ ਭੁਜੀਆ ਤੇਰੇ ਕੁੜੀਆਂ ਨਹੀਂ ਛੱਡਦੀਆਂ, ਉਹ ਖਾ ਜਾਂਦੀਆਂ।
ਚਲੋ ਕੋਈ ਗੱਲ ਨਹੀਂ, ਪੀ ਲੈਂਦੇ, ਮੈਂ ਤਾਂ ਉਦਾਂ ਹੀ ਕਿਹਾ ਸੀ।
ਨਹੀਂ, ਉਸ ਤਰ੍ਹਾਂ ਤਾਂ ਨਹੀਂ ਕਿਹਾ, ਤੂੰ ਗੁੱਸੇ ਨਾਲ ਕਹਿਣ ਡਈ ਆ।
ਉਹ ਨਹੀਂ ਮਾਸੀ ਜੀ, ਨਾਲੇ ਕੋਈ ਨਹੀਂ ਆ, ਕੱਲੀ ਚਾਹ ਪੀ ਲਈ, ਫੇਰ ਕਿਹੜੀ ਗੱਲ। ਜੱਪ ਹੋਣਾਂ ਕਦੋਂ ਪਾਉਣਾ ਭੈਣ?
ਹੁਣ ਛੁੱਟੀ ਦਾ ਟਾਈਮ ਹੀ ਆ, 2-3 ਵੱਜ ਜਾਣੇ ਆ।
ਅੱਛਾ, ਚੱਲ ਮੈਂ ਫਿਰ ਜਾਨਾ ਚਾਹ ਪੀ ਕੇ।
ਆਹ ਘਰ ਆ ਭੈਣ ਦਾ? ਆਹੋ, ਇਹੋ ਹੀ ਘਰ ਆ।
ਗੇਟ ਗਾੜੀ ਕੌਣ ਆ? ਕੁੱਤਾ ਭੌਂਕੀ ਜਾਣ ਡਿਆ ਇੰਨਾ। ਹਾਏ, ਇੰਨੇ ਮੁੰਡੇ, ਸਾਬੀ ਕਿਸੇ ਨਾਲ ਲੜ ਪਿਆ ਹੋਊਗਾ। ਇਹ ਕੀ ਇੱਧਰ ਆ ਗਏ? ਸਾਬੀ ਘਰ ਵੀ ਹੈ ਨਹੀਂ ਆ।
ਸਾਬੀ ਬਹਿ ਜਾ, ਦਾਲ ਬਣੀ, ਮੈਂ ਦੋ ਫੁਲਕੇ ਲਾ ਕੇ ਤੇ ਲੈ ਆਉਣੀ ਆ।
ਭੈਣ, ਮਾਸੀ ਨੂੰ ਕਹਿ ਮੈਂ ਨਹੀਂ ਰੋਟੀ ਖਾਣੀ। ਆ ਐਵੇਂ ਉਹ ਕਰਨਾ ਭਾਰ ਜਿਹਾ ਹੀ ਚੜਾਉਣਾ।
ਉਹਨੇ ਕਿਹੜਾ ਪਕਾਉਣੀ ਆ, ਉਹਨੇ ਵੀ ਫੋਕੀ ਸੁਲਾ ਹੀ ਮਾਰੀ ਆ। ਅੱਗੇ ਉਹ ਰੋਟੀਆਂ ਖਵਾ ਕੇ ਤੋਰ ਦਿੰਦੀ ਹੁੰਦੀ ਆ। ਚਾਹ ਨਾਲ ਤਾਂ ਉਹਦੇ ਕੋਲ ਕੁਛ ਲਿਆਂਤਾ ਨਹੀਂ ਗਿਆ, ਅੰਦਰ ਤੇ ਉੱਥੇ ਪੱਕੇ ਚ ਮੂੰਹ ਵੱਜਦਾ ਰਹਿੰਦਾ।
ਮੈਂ ਕਿਹਾ ਗਈ ਆ ਨਾ ਮਾਸੀ ਕਹਿ ਕੇ ਫੇਰ ਨਾ ਪਕਾਉਣ ਲੱਗ ਪਏ।
ਪਕਾਉਣੀ ਆ ਉਹਨੇ ਪਕਾਉਣੀ, ਉਦਾਂ ਇਹਦੇ ਖਲਾਰਾ ਪਾਇਆ ਰਸੋਈ 'ਚ। ਚਾਹ ਦੇ ਕੀ ਨਾ ਫੋਕੀ ਸੁਲਾ ਤੇ ਕਿਤੇ ਅੱਜ ਕੱਲ ਤੇ ਕੋਈ ਗਵਾਂਢੀਆਂ ਨੂੰ ਨਹੀਂ ਫੋਕੀ ਪਿਆਲਦਾ ਤੇ ਕਹਿਣਾ ਕੀ ਹੁੰਦਾ ਵਾ, ਆਪਣੇ ਆਪ ਨੂੰ ਬੰਦੇ ਨੂੰ ਪਤਾ ਲੱਗਦਾ। ਅੱਜ ਕੱਲ ਕੌਣ ਚਾਹ ਇਦਾਂ ਦਿੰਦਾ?
ਚੱਲ ਕੋਈ ਗੱਲ ਨਹੀਂ।
ਕਿਸੇ ਨੂੰ ਕਿਤੇ ਉੱਠ ਕੇ ਚੀਜ਼ ਨਹੀਂ ਕਿਤੇ, ਇਸੇ ਕਰਕੇ ਤੇ ਮੈਨੂੰ ਨਹੀਂ ਬਣਾਉਣ ਦੇਣੀ, ਕਿਤੇ ਉੱਠਣ ਦੇਣਾ ਵੀ ਕੋਈ ਲੈਣਾ ਆਵੇ ਨਾਲ ਕੋ।
ਮਾਸੀ ਦਾ ਸੁਭਾਅ ਹੀ ਇਦਾਂ ਦਾ ਹੋ ਗਿਆ ਵਾ।
ਉਹ ਨਹੀਂ ਵੀਰ, ਚੰਗੇ ਵੀ ਨਹੀਂ ਲੱਗੀਦਾ। ਉਹ ਗੱਲ ਤੇਰੀ ਗੱਲ ਹੁਣੋ ਕਈਆਂ ਗੱਲਾਂ ਤੋਂ ਗੁੱਸਾ ਆਉਂਦਾ, ਫੇਰ ਆਖੀਦਾ ਚਲ ਘੜੀ ਇੱਕ ਦਾ ਗੁੱਸਾ ਛੱਡ ਖਹਿੜਾ, ਪਰ ਆਪ ਨੂੰ ਬੰਦੇ ਨੂੰ ਥੋੜਾ ਬਹੁਤਾ ਹੋਣਾ ਚਾਹੀਦਾ।
ਚੱਲ ਕੋਈ ਨਹੀਂ ਮਨਜੀਤ, ਕੀ ਕਰਨਾ ਹੁਣ। ਮੈਂ ਵੇਲਾ ਫੇਰ ਤਰਲਾ ਮਾਰਿਆ ਵੀ ਮਾਸੀ ਜਾ ਲੈਂਦੇ, ਫੇਰ ਠੋਕ ਕੇ ਜਵਾਬ ਦਿੱਤਾ।
ਤੇ ਸੁਣਾ ਹੀ ਗਈ ਆ ਗਾੜੀਓ, ਤੇਜ਼ ਬਥੇਰੀ ਆ, ਹੁਣ ਪਤਾ ਲੱਗਣੋਂ ਨੀ ਰਹਿਣਾ। ਗਾਂਹ ਦੀਆਂ ਗਾਂਹ ਰਿਸ਼ਤੇਦਾਰੀਆਂ ਵਿੱਚੋਂ ਵਿੱਚ ਲੋਕੀ ਲੂਤੀਆਂ ਲਾਉਣ ਵਾਲੇ ਬਥੇਰੇ ਆ। ਚੱਜ ਦੀ ਗੱਲ ਭਾਵੇਂ ਕੋਈ ਨਾ ਦੱਸੇ, ਇਹੋ ਜਿਹੀਆਂ ਗੱਲਾਂ ਲੋਕੀ ਝੱਟ ਦੇ ਗਾਂਹ ਦੀਆਂ ਗਾਂਹ ਪਹੁੰਚਾਉਂਦੇ ਆ।
ਆਹੋ, ਇਹ ਤੇ ਗੱਲ ਹੈਗੀ ਆ।
ਸੋ ਰਿਸ਼ਤੇਦਾਰੀ ਤੈਨੂੰ ਪਤਾ ਹੀ ਆ ਵਿੱਚੋਂ ਵਿੱਚ।
ਨਾਲੇ ਹੁੰਦੇ ਵੀ ਆਪਣੇ ਹੀ ਆ, ਆਪਣੇ ਟੱਬਰ ਚ ਹੁੰਦੇ ਆ।
ਤਾਂ ਹੀ ਤੇ ਜ਼ਿਆਦਾ ਮੈਂ ਬੋਲਦੀ ਨਹੀਂ, ਮੈਂ ਕੋਈ ਨਾ ਕੋਈ ਉੱਥੇ ਪੰਗਾ ਪਿਆ ਰਹਿੰਦਾ ਵਾ ਤੇ ਮੈਨੂੰ ਇਹ ਹੁੰਦਾ ਵੀ ਕੋਈ ਗੱਲਬਾਤ ਕਰਕੇ ਐਵੇਂ ਥੱਲੇ ਗੱਲ ਦੇ ਲੱਗੂੰਗੀ। ਚੁੱਪ ਕੀਤੇ ਰਹੀਦਾ ਵੀ ਛੱਡ, ਐਵੇਂ ਗੱਲਾਂ ਚੋਂ ਗੱਲ ਨਿਕਲਣੀ ਆ ਕੋਈ, ਦਫਾ ਕਰੋ ਪਰ ਇਹਨਾਂ ਦਾ ਤੇ ਕੰਮ ਹੀ ਇਹੋ ਆ।
ਸਮਝਾਵੇ ਵੀ ਕੌਣ ਮਾਸੀ ਨੂੰ?
ਉਹ ਇਹ ਨਹੀਂ ਕਿਸੇ ਦੀ ਮੰਨਣ ਵਾਲੇ, ਸਾਰੇ ਭੈਣ ਭਰਾ ਹਾਰ ਗਏ ਆ। ਆਪਣੇ ਭੈਣ ਭਰਾਵਾਂ ਤੋਂ ਵੀ ਵੱਡਾ ਹੁੰਦਾ ਕੋਈ? ਉਹ ਆਂਦੇ ਅਸੀਂ ਕੀ ਆਨੇ, ਇਹਨੂੰ ਸਭ ਕੁਝ ਮਿਲਣ ਡਿਆ ਵਾ, ਸਭ ਕਾਹੇ ਵਾਲੀ ਇਹਦਾ ਹੀ ਆ ਸਾਰਾ ਕੁਝ, ਗਾੜੀਆਂ ਹਾਂ ਸੁਣਨ ਨੂੰ ਮਿਲਦਾ ਹੀ। ਚੁੱਪ ਕੀਤੇ ਰਹੀਦਾ, ਕੋਈ ਗੱਲ ਨਹੀਂ, ਸਬਰ ਆਪੇ ਆ ਜਾਂਦਾ ਹੁੰਦਾ, ਹੌਲੀ ਹੌਲੀ ਹੋ ਜਾਂਦਾ ਬੰਦਾ ਵਿੱਚ ਉਦਾਂ ਦਾ ਹੀ।
ਪਰ ਬੰਦੇ ਨੂੰ ਚੇਂਜ ਹੋਣਾ ਚਾਹੀਦਾ ਵਾ ਵੀ ਕੁੜੀਆਂ ਵਾ ਛੋਟੀਆਂ, ਚੱਲ ਉਹਨਾਂ ਨਾਲ ਹੀ ਮਨ ਹੋਰ ਦਾ ਹੋਰ ਨਿਆਣੇ ਨਾਲ ਹੋ ਜਾਂਦਾ, ਪਰ ਨਹੀਂ, ਮਾਸੀ ਦਾ ਨਹੀਂ।
ਇਹਨਾਂ ਦਾ ਨਹੀਂ ਬਦਲਣਾ, ਆਪਣਾ ਹੋਵੇ ਆਪਣੀ ਹੋਵੇ ਨਾ ਫੇਰ ਦੁੱਖ ਆਉਂਦਾ ਵਾ, ਫਿਰ ਉਹਦੇ ਨਾਲ ਵੀ ਹੁੰਦੀਆਂ ਕਰਦੀਆਂ ਤੇ ਪਤਾ ਲੱਗਦਾ। ਹੁਣ ਜਿੱਦਾਂ ਮਰਜ਼ੀ ਤੁਸੀਂ ਵੀ ਜੇ ਕੋਈ ਗੱਲ ਉਹਦੇ ਨਾਲ ਕਰਦੇ ਹੋਵੋਗੇ ਕਿੱਦਾਂ ਵੀ ਆ ਤੇ ਅਗਲੀ ਕਹਿੰਦੀ ਤੇ ਹੋਊ ਨਾ ਤੁਹਾਡੀ ਨਾਲ ਵੀ ਇਦਾਂ ਹੋਵੇ ਜਾਂ ਕਿੱਦਾਂ, ਤੇ ਦੁੱਖ ਆਉਂਦਾ ਨਾ ਵੀ ਹਾਂ ਵਾਕਈ ਸਾਡੀ ਨਾਲ ਨਾ ਇਦਾਂ ਹੋਇਆ, ਤੇ ਉਹ ਵਿਚਾਰੀ ਕੋਈ ਇਦਾਂ ਦੀ ਗੱਲ ਕਰਦੀ, ਉਹਨੂੰ ਤੇ ਪਤਾ ਹੀ ਨਹੀਂ ਇੱਧਰ ਦਾ ਵੀ ਕੀ ਹੈ ਤੇ ਕੀ ਨਹੀਂ।
ਚੱਲ ਤੂੰ ਇਹੋ ਜਿਹੀ ਗੱਲ ਨਾ ਲਾ ਕੇ ਸੋਚਿਆ ਕਰ, ਆਪਾਂ ਜੋ ਕਾਂਡੇ ਸਾਡੇ ਤੇ ਪੈਣੀ ਆ, ਤੇਰੇ ਤੇ ਥੋੜੀ ਪੈ ਜਾਣੀ।
ਉਹ ਤੇ ਆਪੋ ਆਪਣੇ ਕਰਮਾਂ, ਜਿੰਨੇ ਜਿੱਦਾਂ ਦਾ ਬੀਜਣਾ ਉਦਾਂ ਦਾ ਹੀ ਪਾਉਣਾ ਵਾ, ਉਹ ਨਹੀਂ ਕੋਈ ਗੱਲ ਹੈਗੀ।
ਮਾਸੀ ਜੀ, ਕਿੱਥੇ ਸੁੱਖ ਦੀਦੀ?
ਸੁੱਖ ਇੱਥੇ ਹੀ ਆ, ਤੂੰ ਬੜਾ ਘੋੜੇ ਸਵਾਰ ਆਉਣ ਡਿਆ, ਕੀ ਗੱਲ?
ਅੱਜ ਕਿ ਨਹੀਂ ਗਏ ਕਿਤੇ, ਘਰੇ ਹੀ ਆ?
ਤੇ ਘਰੇ ਹੀ ਆ, ਕਿੱਥੇ ਗਈ ਆ?
ਚੱਲ ਭੈਣ, ਹੁਣ ਮੈਂ ਚੱਲਦਾ ਵਾਂ, ਤੇ ਜੇ ਤੈਨੂੰ ਟਾਈਮ ਟੂਮ ਮਿਲੂਗਾ ਨਾ ਇੱਕ ਦੋ ਦਿਨਾਂ ਤੱਕ, ਤੇ ਜਾਂ ਤੇ ਫਿਰ ਤੂੰ ਆ ਜਾਈਂ, ਫੇਰਾ ਮਾਰ ਜੀਂ, ਨਹੀਂ ਤੇ ਮੈਨੂੰ ਦੱਸ ਦੀਂ, ਮੈਂ ਲੈ ਜਾਊਂਗਾ ਫੇਰ ਆਣ ਕੇ।
ਆਹੋ ਚਲ ਕੋਈ ਨਹੀਂ, ਵੇਖ ਲੈਨੀ ਆ, ਅਜੇ ਕੋਈ ਫਾਇਦਾ ਨਹੀਂ, ਉਹਨੂੰ ਵੀ ਹੋਣਾ ਪਤਾ ਨਹੀਂ ਕੀ ਇਹਨੇ ਉੱਥੇ ਜਾ ਕੇ ਕਰ ਲੈਣਾ ਵਾ, ਤੇ ਕੋਈ ਨਹੀਂ, ਸਹਿਜ ਨਾਲ ਸਹੀ, ਤੁਸੀਂ ਆਪਣਾ ਵੇਖੋ ਜਾ ਕੇ।
ਆਹੋ, ਮੈਂ ਚੱਲਦਾ ਫਿਰ।
ਹਾਂ ਕਰ ਲੱਗਾ ਵੀਰ।
ਉਹ ਚੱਲ ਕੋਈ ਨਹੀਂ।
ਨਹੀਂ, ਪੈਸੇ ਨਹੀਂ ਮੈਂ ਲੈਣੇ, ਰਹਿਣ ਦੇ ਵੀ, ਨਿੱਕਾ ਵਾ ਨਾਲੇ ਤੂੰ।
ਉਹ ਤੈਨੂੰ ਨਹੀਂ ਮੈਂ ਦੇਣ ਲੱਗਾ।
ਨਹੀਂ ਨਹੀਂ, ਰਹਿਣ ਦੇ।
ਮੈਂ ਤੇ ਆ ਲੈ ਜੱਪ ਉਹਨਾਂ ਨੂੰ ਦੇ ਦੀ, ਉਹ ਖਾ ਪੀ ਲੈਣਗੀਆਂ।
ਲੈ, ਜਪ ਜੱਪ ਉਹਨਾਂ ਨੇ ਕੀ ਕਰਨੇ, ਉਹਨਾਂ ਨੇ ਕੀ ਖਾਣਾ ਪੀਣਾ ਵਾ? ਫੜ
ਚੱਲ ਫਿਰ ਇਦਾਂ ਕਰੀ, ਮਾਸੀ ਨੂੰ ਦੇ ਦੀ, ਮਾਸੀ ਨੂੰ ਕਹਿ ਪ੍ਰਾਹੁਣਾ ਹੁੰਦਾ ਕੋਈ ਭੁਜੀਆ ਬਿਸਕੁਟ ਲਿਆ ਛੱਡਣ।
ਵੇ, ਹੁਣ ਤੈਨੂੰ ਵੀ ਮੌਕਾ ਮਿਲ ਗਿਆ ਮਖੌਲ ਕਰਨ ਦਾ ਹੈ।
ਆਹੋ ਚੱਲ ਠੀਕ ਆ ਫਿਰ, ਜਾਵਾਂ ਫਿਰ ਮੈਂ ਵੀ ਕੋਈ ਕੰਮ ਕਾਰ ਕਰੂੰਗਾ ਜਾ ਕੇ ਘਰ ਕੇ।
ਚੀਜ਼ ਵੇਖ ਲਾ, ਕੋਈ ਨਹੀਂ, ਠੀਕ ਆ, ਇੰਨਾ ਹੀ ਬੜਾ ਵਾ।
ਹੈਂ
ਸਾਬੀ ਤੁਰ ਪਿਆ ਵਾ?
ਮਾਸੀ ਚੱਲੀਏ ਹੁਣ ਫਿਰ।
ਨਹੀਂ ਤੇ ਰੋਟੀ ਪੱਕੀ, ਮੈਂ ਤਾਂ ਖੇਚਲ ਕੀਤੀ ਉਦੋਂ ਦੀ, ਖਾ ਕੇ ਜਾਵੇਂ ਹੁਣ।
ਉਹ ਨਹੀਂ ਮਾਸੀ, ਫੇਰ ਕਿਤੇ ਫਿਰ ਜਦੋਂ ਫੇਰ ਅਗਲੀ ਵਾਰ ਆਉਂਗਾ ਨਾ, ਫਿਰ ਮੈਂ ਖਾ ਕੇ ਜਾਊਂ, ਹੁਣ ਰੱਜ ਪੁੱਜ ਕੇ ਆਇਆ।
ਫੇਰ ਕਦੋਂ ਆਉਣਾ ਵਾ?
ਉਹ ਜਦੋਂ ਫੇਰ ਆਉਂਗਾ ਕੋਈ ਨਹੀਂ ਖਾ ਜਾਊਂਗਾ ਫੇਰ ਮਾਸੀ ਹੁਣ।
ਤੇ ਦੱਸ, ਮੈਂ ਉਦੋਂ ਦੀ ਪਕਾਉਣ ਡਈ ਆ।
ਚੱਲ ਕੋਈ ਨਹੀਂ, ਹੁਣ ਤੁਸੀਂ ਖਾ ਲਿਓ।
ਅਸੀਂ ਕਿੰਨੀਆਂ ਖਾ ਲੈਣੀਆਂ, ਮੈਂ ਤਾਂ ਕਿੰਨੀਆਂ ਪੱਕੀਆਂ ਵਾ।
ਹੁਣ ਮਾਸੀ ਰੋਟੀ ਵੀ ਦਬਕੇ ਨਾਲ ਖਵਾ ਲੈਣ ਡਈ ਹੋਵੇ ਲਾ।
ਹਾਂ,
ਆਹੋ ਤੇ ਫੇਰ ਖਾ ਕੇ ਜਾ ਹੁਣ।
ਨਹੀਂ ਮਾਸੀ, ਹੁਣ ਮੈਂ ਚੱਲਦਾ ਵਾਂ, ਕੋਈ ਨਹੀਂ।
ਕੋਈ ਨਹੀਂ ਫੇਰ ਅੰਦਰ ਜਾਣਾ, ਮੈਂ ਅੱਗੇ ਵੀ ਕਿਸੇ ਦੇ ਜਾਣਾ ਵਾ, ਚੱਲ ਕੋਈ ਨਹੀਂ।
ਠੀਕ ਆ ਮਾਸੀ ਫਿਰ, ਚੰਗਾ ਭੈਣ ਫਿਰ ਠੀਕ ਆ।
ਚੰਗਾ।
ਚੰਗਾ ਵੀ ਚੰਗਾ।
ਹੁਣ ਕਿੱਥੇ ਚੱਲੇ ਆ?
ਕਿਤੇ ਨਹੀਂ, ਮੈਂ ਕਿਹਾ ਮਾੜਾ ਜਿਹਾ ਤੋਰਾਂ ਵਾ ਵੀਰ ਨੂੰ, ਮੈਂ ਕਿਹਾ ਮਾੜਾ ਜਿਹਾ।
ਕਿਹਨੂੰ? ਤੇ ਵੀਰ ਆਪੇ ਚੱਲ ਜੂ, ਜੇ ਆ ਸਕਦਾ ਤੇ ਜਾ ਨਹੀਂ ਸਕਦਾ? ਉਹਨੂੰ ਗੇਟ ਦਾ ਨਹੀਂ ਭਲਿਆ ਪਤਾ ਲੱਗਦਾ। ਆਪ ਚੱਲ ਕੇ ਨਾ ਅੰਦਰ ਪਾਓ, ਰਹਿੰਦੀਆਂ ਹੋਣੀਆਂ ਕੋਈ ਗੱਲਾਂ ਕਰਨ ਵਾਲੀਆਂ ਬਥੇਰੀਆਂ, ਸਵੇਰ ਦੀਆਂ ਡਏ ਜੇ ਕਰਨ।
ਸੱਦ ਲੈਨੀ ਇੰਨਾ ਤੱਤਾ ਕਿਉਂ ਵਗਣ ਡਿਆ, ਬਹਿ ਤੇ ਜਾ। ਘੋੜੇ ਸਵਾਰ ਆਇਆ ਵਾ ਤੇ ਛੇਤੀ ਸੱਦ ਲਾ, ਸੱਦ ਲਾ।
ਸੱਦੋ ਤਾਈ ਜੀ ਸੱਦੋ, ਬਹਿਣਾ ਨਹੀਂ ਆ ਅੱਜ, ਬਹਿਣਾ ਨਹੀਂਗਾ ਉਦੋਂ ਵੀ ਆਪਾਂ ਖਾਲੀ ਹੱਥ ਗਏ।
ਕੱਲਾ ਵੀ ਆ ਸਕਦਾ ਹੈ ਤੂੰ ਤੇ ਐ ਡਾਰ ਇਕੱਠੀ ਕਰਕੇ ਲਿਆਇਆ ਜਿੱਦਾਂ ਜੰਗ ਜਿੱਤਣ ਆਇਆ ਹੁੰਦਾ ਕੋਈ।
ਕੱਲੇ ਆਣ ਕੇ ਵੀ ਵੇਖ ਲਿਆ ਸੀ ਮਾਸੀ ਜੀ, ਸੱਦੋ ਸੁੱਖ ਦੀਦੀ ਨੂੰ।
ਕੱਲੇ ਸੱਦ ਲਿਆ ਤੂੰ ਤੇ ਐ ਜਿੱਦਾਂ ਕਬਜ਼ਾ ਲੈਣ ਆਇਆ ਹੁੰਦਾ ਕਿ ਪੈਲੀ ਪੁਲੀ ਦਾ।
ਸੁੱਖ ਦੀਦੀ।
ਮਾਸੀ ਜੀ, ਸਾਬੀ ਭਾਜੀ ਕਿੱਥੇ ਆ?
ਸਾਬੀ ਭਾਜੀ ਵੀ ਇੱਥੇ ਹੀ ਆ, ਸਾਬੀ ਭਾਜੀ ਵੀ ਆ ਜਾਂਦਾ ਕਿ ਦੱਸ ਕੇ ਆਇਆ।
ਸੱਦੋ ਉਹਨਾਂ ਨੂੰ ਵੀ।
ਸੱਦ ਲੈਨੀ ਆ, ਤੂੰ ਤੇ ਐ ਘੋੜੇ ਸਵਾਰ ਆਇਆ ਜਿੱਦਾਂ ਜੰਗ ਜਿੱਤਣ।
ਨਾਲੇ ਭੈਣ ਨੂੰ ਤੇ ਬੁਲਾਓ ਬਾਹਰ।
ਭੈਣ ਹੀ ਆ ਜਾਂਦੀ ਆ, ਭੈਣ ਕਿਤੇ ਗਈ ਤੇ ਨਹੀਂ ਆ।
ਬੁਲਾਓ ਬੁਲਾਓ, ਫਿਰ ਚੱਲੀਏ ਆਪਾਂ।
ਚੱਲੀਏ ਤੇ ਗੇਟ ਨੂੰ ਹੱਥ ਲਾ ਕੇ ਚੱਲ ਜਾਨੋ।
ਨਹੀਂ ਨਹੀਂ ਮਾਸੀ, ਬਹਿਣਾ ਨਹੀਂਗਾ ਆਪਾਂ, ਸੱਦੋ ਤੁਸੀਂ ਭੈਣ ਨੂੰ।
ਬਹਿ ਜਾ, ਸਹਿ ਲੈਨੇ, ਤੱਤੇ ਨਹੀਂ ਹੋਈਦਾ ਹੁੰਦਾ, ਰਮਾਨ ਨਾਲ ਬਹਿ ਜਾ।
ਨਹੀਂ ਮਾਸੀ, ਉਦੋਂ ਕਿੰਨਾ ਚਿਰ ਬਹਿ ਗਏ।
ਕਿੰਨਾ ਚਿਰ ਬਹਿ ਕੇ ਗਏ, ਫਿਰ ਕੀ ਬਹਿ ਕੇ ਗਏ, ਭੈਣ ਦੇ ਘਰ ਹੀ ਬਹਿ ਕੇ ਗਏ ਸੀ।
ਉਹ ਭੈਣ ਦੇ ਘਰ ਤੇ ਉਦੋਂ ਨਹੀਂ ਭੈਣ ਮਿਲਾਈ ਤੁਸੀਂ, ਅੱਜ ਤੇ ਸੱਦੋ, ਅੱਜ ਤੇ ਘਰੇ ਹੀ ਆ।
ਘਰੇ ਆ ਨਾ, ਆ ਜਾਂਦੀ ਭੈਣ।
ਹਾਂਜੀ ਸੱਦੋ। ਸੁੱਖ ਦੀਦੀ ਬਾਹਰ ਆਇਓ।
ਨਹੀਂ ਗੱਲ ਕੀ ਹੋਈ, ਤੂੰ ਆਪ ਆਏ ਨੂੰ ਕੱਲਾ, ਤੂੰ ਇੰਨੇ ਜਾਣੇ ਲਿਆਉਣ ਦੀ ਕੀ ਲੋੜ ਸੀ?
ਮਾਸੀ ਜੀ ਅੱਗੇ ਵੀ ਇਕੱਲੇ ਆਏ ਸੀ, ਉਦੋਂ ਨਹੀਂ ਗੱਲ ਤੁਸੀਂ ਠੰਡੀ ਕੀਤੀ, ਉਦੋਂ ਮਿਲਾ ਦਿੰਦੇ ਸਾਨੂੰ।
ਤੈਨੂੰ ਮੈਂ ਇਹੋ ਕਿਹਾ ਸੀ ਨਾ ਵੀ ਦੋਵਾਂ ਚੌਹਾਂ ਦਿਨਾਂ ਨੂੰ ਆਣ ਕੇ ਲੈ ਜੀ, ਕਿਹਾ ਸੀ ਕਿ ਨਹੀਂ ਕਿਹਾ?
ਮਾਸੀ ਜੀ ਹੁਣ ਆ ਵੇਖੋ, ਤੁਸੀਂ ਆਖਦੇ ਫੋਨ ਤੇ ਗੱਲ ਕਰਾਵਾਂਗੇ ਜਦੋਂ ਘਰ ਆ ਗਈ, ਉਦੋਂ ਦਾ ਫੋਨ ਹੀ ਡੀਕਣ ਦੇ, ਨਾ ਫੋਨ ਆਇਆ ਤੇ ਨਾ ਲੱਗਦਾ।
ਫੋਨ ਦਿੱਤਾ ਸੀ ਉਹਨੂੰ, ਨਹੀਂ ਕੀਤਾ ਉਹਦੀ ਮਰਜ਼ੀ ਆ, ਅਸੀਂ ਕਿਹੜਾ ਦਿੱਤਾ ਨਹੀਂ ਉਹਨੂੰ ਫੋਨ।
ਕੋਈ ਨਹੀਂ ਪੁੱਛ ਲੈਨੇ ਕੀਤਾ ਨਹੀਂ ਇੱਥੇ, ਏਦਾਂ ਕਿ ਨਹੀਂ ਹੋ ਸਕਦਾ ਵੀ ਸੁੱਖ ਦੀਦੀ ਫੋਨ ਹੀ ਨਾ ਕਰੇ ਘਰੇ।
ਆ ਜਾਂਦੀ ਹੈ ਤੇ ਪੁੱਛ ਲਈ। ਆਹੋ ਕਸੂਰ ਹੀ ਮਾਸੀ ਦਾ ਵਾ, ਸੁੱਖ ਦੀਦੀ ਦਾ ਤੇ ਕੋਈ ਕਸੂਰ ਹੀ ਨਹੀਂ ਆ।
ਹਾਂਜੀ ਮਾਸੀ ਸੱਦੋ ਦੀਦੀ ਨੂੰ ਤੁਸੀਂ।
ਤੁਸੀਂ ਭਲੇ ਮਾਨਸ ਚ ਬੜੇ ਜੇ ਨਾ,
ਅਸੀਂ ਭਲੇ ਮਾਨਸੀ ਆ ਮਾਸੀ।
ਜੇ ਤੁਸੀਂ ਭਲੇ ਮਾਨਸ ਤੇ ਅਸੀਂ ਬਦਮਾਸ਼ ਵਾਂ। ਤੇਰੀ ਭੈਣ ਔਖੀ ਰਹਿਣ ਡਈ ਕਿਸੇ ਗੱਲੋਂ, ਇਹ ਦੱਸ ਨਾ।
ਮਾਸੀ ਔਖੀ ਰਹਿਣ ਦੀ ਤੇ ਫੇਰ ਹੀ ਆਏ ਆ ਆਪਾਂ, ਉਤਾਂ ਸਾਨੂੰ ਸ਼ੌਂਕ ਆ ਵੀ ਬਾਰ-ਬਾਰ ਆਈਏ।
ਸਹਿਲ ਪਾਰ ਪਾਰ ਆ ਗੱਲ ਤੈਨੂੰ ਸੌਤ ਜੀ ਨਹੀਂ ਆ, ਕੁੜੀ ਵਾਲੇ ਜੇ ਫਿਰ ਵੀ ਥੋੜਾ ਬਹੁਤਾ ਸੋਚੋ।
ਸਤਿ ਸ੍ਰੀ ਅਕਾਲ ਭੈਣ, ਠੀਕ ਆ?
ਕੀ ਹੋਇਆ, ਰੋਣ ਕਾਹਤੋਂ ਡਈ ਆ? ਬਹਿ ਤੂੰ ਇੱਥੇ, ਬਹਿ ਜਾ।
ਰੋਣ ਡਈ ਆ, ਜਾਨ ਤੇ ਬਣੀਆਂ ਨਾ ਇਹਦੀ ਤੇ ਮਾਰਿਆ ਬੜਾ ਹੋਣਾ, ਤਦ ਰੋਣ ਡਈ ਆ।
ਦੁਖੀ ਕੀਤਾ ਤੇ ਤੱਦੇ ਰੋਣ ਡਈ ਆ।
ਆਹੋ, ਬਹੁਤ ਦੁਖੀ ਕੀਤਾ, ਤੈਨੂੰ ਵੀ ਬੜਾ ਦੁਖੀ ਕੀਤਾ ਸੀ ਮੈਂ ਤੇ।
ਕੋਈ ਨਹੀਂ ਮਾਸੀ, ਹੁਣ ਸਾਰਾ ਕੁਝ ਪਤਾ ਲੱਗੂਗਾ।
ਕੋਈ ਨਹੀਂ ਲੱਗ ਜੇ।
ਨਾਲੇ ਲਵਾਵਾਂਗੇ ਹੁਣ। ਕੋਈ ਨਹੀਂ ਭੈਣ, ਤੂੰ ਰੋ ਨਾ।
ਸਹਿਲ, ਮੇਰੀ ਗੱਲ ਸੁਣ, ਭੈਣ ਭਰਾ ਘਰ ਵਸਾਉਂਦੇ ਹੁੰਦੇ ਆ, ਭੈਣ ਭਰਾ ਘਰ ਤੋੜਦੇ ਨਹੀਂ ਹੁੰਦੇ ਭਰਾ।
ਵਸਾਉਣ ਹੀ ਡੇ ਸੀ ਮਾਸੀ, ਆ ਹੁਣ ਆਪ ਹੀ ਵੇਖ ਲੋ।
ਤੂੰ ਤੇ ਮੁੰਡਿਆਂ ਦੀ ਡਾਰ ਇਕੱਠੀ ਕਰਕੇ ਲਿਆਇਆ, ਵਸਾਉਣ ਵਾਸਤੇ ਥੋੜਾ ਲਿਆਇਆ।
ਮਾਸੀ, ਪਹਿਲੋਂ ਮੰਮੀ ਤੇ ਤਾਈ ਤੇ ਮੈਂ ਆਏ ਸੀ ਨਾ, ਉਦੋਂ ਤੁਸੀਂ ਮਿਲਾਇਆ ਨਹੀਂ, ਹੁਣ ਆਪਾਂ ਭੈਣ ਨੂੰ ਖੜਨਾ ਵਾ।
ਖੜਨਾ ਤੇ ਜੀ ਸਦਕੇ ਆ ਜਾਨੋ, ਕੱਲਾ ਲੈ ਜਾਨੋ। ਮੈਂ ਕਿਹੜਾ ਆਖਿਆ ਸੀ ਨਾ ਖੜੀਂ ਤੂੰ?
ਮਾਸੀ, ਜੇ ਖੜਨ ਨੂੰ ਘਲਾਉਣਾ ਹੁੰਦਾ, ਤੁਸੀਂ ਉਦਣ ਵੀ ਘਲਾ ਸਕਦੇ ਸੀ।
ਸਹਿਲ, ਇਹਨਾਂ ਨੇ ਮੈਨੂੰ ਅੰਦਰ ਬੰਦ ਰੱਖਿਆ, ਇਹਨਾਂ ਨੇ ਮੈਨੂੰ ਬਾਹਰ ਵੀ ਨਹੀਂ ਆਉਣ ਦਿੱਤਾ।
ਕੋਈ ਨਹੀਂ, ਕੋਈ ਨਹੀਂ ਭੈਣ, ਹੁਣ ਕਰਾਂਗੇ ਇਹਨਾਂ ਦਾ ਵੀ ਹੱਲ।
ਨਾ ਮੇਰੇ ਕੋਲੋਂ ਫੋਨ ਕੋਈ ਵੀ ਮੈਂ ਤੁਹਾਨੂੰ ਫੋਨ ਕਰ ਸਕਾਂ।
ਆਹੋ, ਤੇਰੇ ਕੋਲ ਫੋਨ ਹੈ ਨਹੀਂ ਜਿਹੜਾ ਲੱਗੀ ਰਹਿਨੀ ਹਾਂ।
ਕਿਹੜਾ ਹੀ ਫੋਨ ਮੇਰੇ ਕੋਲ? ਕਿੱਦਣ
ਕਿਹੜਾ ਫੋਨ ਦਿੱਤਾ ਮਾਸੀ?
ਇਹਨੂੰ ਪੁੱਛ ਹੈ।
ਹਜੇ ਤੁਸੀਂ ਉਦਣ ਮੈਨੂੰ ਕਹਿਣ ਡੇ ਸੀ ਵੀ ਦੇ ਫੋਨ ਆਪ ਲਿਆ ਕੇ।
ਜਦੋਂ ਤੂੰ ਕਹਿੰਦਾ ਫੋਨ ਲੈ ਦੋ ਤੇ ਫਿਰ ਮੈਂ ਕਿਹਾ ਲੈ ਦੇ ਫਿਰ। ਤੇ ਲਿਆਂਦਾ ਹੀ ਅੱਜ ਫਿਰ।
ਆਹੋ, ਤੇ ਲਿਆ ਦਵਾਂਗੇ ਹੁਣ ਘਰ ਖੜ ਕੇ ਕਿ।
ਘਰ ਖੜ ਕੇ ਮਜ਼ਾ ਤੇ ਤਾਂ ਹੀ ਜੇ ਇੱਥੇ ਲਿਆ ਕੇ ਦਿੰਨੋ ਤੇ।
ਆਹੋ, ਇੱਥੇ ਹੁਣ ਭੈਣ ਨੂੰ ਰਹਿਣ ਨਹੀਂ ਨਾ ਦੇਣਾ ਅਸੀਂ।
ਵੇ ਢੀਠਣਾ ਜਿਹਾ ਕਿੱਦਾਂ ਗੱਲਾਂ ਕਰੀ ਜਾਣ ਡਿਆ ਵਾ।
ਮਾਸੀ, ਢੀਠ ਨਾ ਜਾਣੀ ਆ, ਔਕਾਤ ਹੈਗੀ ਤੇ ਤੱਦੇ ਲੈਣ ਆਇਆ ਭੈਣ ਆਪਣੀ ਨੂੰ।
ਆਹੋ, ਔਕਾਤ ਬਹੁਤ ਤੇਰੇ ਚ।
ਨਾਲੇ ਜੇ ਤੁਸੀਂ ਚੰਗੀ ਤਰ੍ਹਾਂ ਰੱਖਿਆ ਹੁੰਦਾ ਤੇ ਉਹਨੇ ਰੋਣਾ ਸੀ ਨਾ ਆਣ ਕੇ ਹੁਣ।
ਇੰਨੀ ਔਕਾਤ ਦਾ ਮਾਲਕ ਹੁੰਦਾ ਤੇ ਪਹਿਲਾਂ ਆਉਨੋ, ਦਿਨ ਵਿਹਾਰ ਤੇ ਵੀ ਆਉਨੋ।
ਕੋਈ ਨਹੀਂ ਮਾਸੀ, ਹੈਗਾ ਭਰਾ।
ਹੁੰਦਾ ਰਿਹਾ, ਖਬਰਦਾਰ ਜੇ ਮੇਰੇ ਭਰਾ ਨੂੰ ਕੋਈ ਗੱਲ
ਚੁੱਪ ਕਰ ਜਾ, ਕਿੰਨੀ ਜ਼ਬਾਨ ਤੇਰੀ ਚੱਲਣ ਲੱਗੀ।
ਤੁਸੀਂ ਤੇ ਮੇਰੇ ਸਾਹਮਣੇ ਨਹੀਂ ਹਟਣ ਡੇ, ਉਹਨੂੰ ਕਹਿਣਾ ਬਾਗ ਮਗਰੋਂ ਹੀ ਕਰਦੇ ਹੋਣੇ ਤੁਸੀਂ।
ਇਲਜ਼ਾਮ ਲਾਈ ਜਾਂਦੀ, ਆਹ ਨਹੀਂ ਦਿੰਦੇ, ਉਹ ਨਹੀਂ ਦਿੰਦੇ, ਕੀ ਕਰੀਏ ਫਿਰ ਅਸੀਂ?
ਝੂਠੇ ਕਾਹਦੇ ਲਾਣ ਡਈ, ਸੱਚੇ ਲਾਣ ਡਈ ਆ।
ਆਹੋ, ਸੱਚੀ ਆ, ਬਹੁਤ ਸੱਚੀ ਆ, ਤੂੰ ਵੀ ਸੱਚਾ ਤੇ ਉਹ ਵੀ ਸੱਚੀ ਆ।
ਹਾਂਜੀ, ਹਾਂਜੀ।
ਝੂਠੇ ਤੇ ਅਸੀਂ ਆ।
ਤੇ ਹੈਗੇ ਜੇ।
ਹੈਗੇ ਜੇ, ਕਰਦਾ ਕਿੱਦਾਂ ਵਾ?
ਮੰਮੀ, ਤੁਹਾਨੂੰ ਮੈਂ ਕਿਹਾ ਨਾ ਮੇਰੇ ਭਰਾ ਨੂੰ ਨਹੀਂ ਬੋਲਣਾ, ਤੁਸੀਂ ਬੋਲੀ ਜਾਂਦੇ ਜੀ ਉਹਨੂੰ।
ਅੱਛਾ, ਭਰਾ ਜੋ ਮਰਜ਼ੀ ਬੋਲੀ ਜਾਵੇ, ਭਰਾ ਕੋ ਮੈਂ ਆਪਣੀ ਕੁੱਤੇ ਖਾਣੀ ਕਰਾਈ ਜਾਵਾਂ।
ਚੱਲ।
ਮੈਂ ਸਹਿਣ ਕੀਤਾ ਸੀ ਨਾ ਸਾਰਾ ਕੁਝ, ਮੈਂ ਸੁਣਦੀ ਰਹੀ ਇੱਥੇ।
ਤੈਨੂੰ ਅਸੀਂ ਢਿੱਕੀ ਵੇਲਣੇ ਚ ਬਾਂਹ ਦਿੱਤੀ, ਸਹਿਣ ਕੀਤਾ ਸੀ, ਸਹਿਣ ਕੀਤਾ ਸੀ।
ਇੰਨੀਆਂ ਗੱਲਾਂ ਕਰਨ ਦਾ ਨਹੀਂ ਟਾਈਮ, ਚੱਲ ਸਹਿਲ ਚੱਲੀਏ, ਲੈ ਭੈਣ ਨੂੰ। ਜਿੰਨਾ ਦੋ ਹੱਥ ਕਰਨਾ ਹੈ, ਪਹਿਲਾਂ ਉਹਨੂੰ ਤੇ ਬਾਹਰ ਕੱਢ ਲਓ।
ਸੱਦੋ ਮਾਸੀ ਜੀ ਸਾਬੀ ਨੂੰ।
ਸਾਬੀ ਨੂੰ ਮੈਂ ਸੱਦਦੀ ਤਦ, ਜੇ ਫੋਨ ਕਰਕੇ ਆਉਨੋ, ਇਹਦੀ ਬਦਮਾਸ਼ੀ ਵਿਖਾਲਣੀ ਸੀ ਨਾ, ਤੇ ਫੋਨ ਕਰ ਲੈਨੋ, ਫਿਰ ਦੱਸ ਦਿੰਨੇ ਅਸੀਂ ਵੀ ਕੀ ਬਦਮਾਸ਼ੀ ਹੁੰਦੀ ਆ।
ਫੋਨ ਮਾਸੀ ਜੀ ਕੀ ਕਰਨਾ, ਤੁਸੀਂ ਤੇ ਡਰਦਿਆਂ ਨੇ ਨੰਬਰ ਹੀ ਬਲੌਕ ਚ ਪਾਏ ਸਾਡੇ। ਰਹੀ ਗੱਲ
ਪਾਏ, ਕੁੜੀ ਤੇਰੀ ਨੇ ਪਾਏ ਹੋਣੇ, ਤੁਹਾਡੀ ਨੇ।
ਕੁੜੀ ਸਾਡੀ ਨਹੀਂ ਪਾਉਂਦੀ। ਰਹੀ ਗੱਲ ਫੋਨਾਂ ਦੀ, ਤੁਸੀਂ ਫੋਨ ਕਰ ਦਿਓ, ਜਿੱਥੇ ਕਹੋਗੇ ਉੱਥੇ ਆ ਜਾਵਾਂਗੇ।
ਤੁਸੀਂ ਤੇ ਮੰਮੀ ਇਲਜ਼ਾਮ ਹੀ ਮੇਰੇ ਤੇ ਲਾਈ ਜਾਂਦੇ, ਇਹਨੇ ਨਹੀਂ ਫੋਨ ਕੀਤਾ, ਮੈਂ ਨੰਬਰ ਬਲੌਕ ਚ ਪਾਉਣੇ ਕੀ ਲੋੜ ਮੈਨੂੰ?
ਠੀਕ ਆ ਨਾ?
ਤੈਨੂੰ ਮੈਂ ਕਿਹਾ ਨਹੀਂ ਮੰਮੀ ਆਪਣੀ ਨੂੰ ਫੋਨ ਕਰ ਲਾ?
ਕਿਹੜੇ ਵੇਲੇ ਕਿਹਾ ਤੁਸੀਂ? ਕਿਹੜੇ ਵੇਲੇ ਕਿਹਾ ਮੰਮੀ?
ਜਾ ਸੁੱਖ, ਇੰਨੀ ਭੋਲੀ ਨਾ ਬਣ।
ਏ ਮੰਮੀ, ਇੰਨਾ ਝੂਠ ਬੋਲਣ, ਰੱਬ ਨੂੰ ਜਾਣਦੇ ਨਹੀਂ, ਥੋੜਾ ਜਿਹਾ ਹੀ ਵੇਖ ਲਓ।
ਤੁਸੀਂ ਵੀ ਡਰੋ ਨਾ ਰੱਬ ਕੋ, ਮੈਂ ਤਾਂ ਡਰਨ ਡਈ ਆ, ਤੁਹਾਨੂੰ ਨਹੀਂ ਮਾਸਾ ਵੀ ਡਰ ਹੈਗਾ ਰੱਬ ਕੋ ਡਰੀਦਾ ਕਿ ਨਹੀਂ ਡਰੀਦਾ, ਥੋੜਾ ਬਹੁਤਾ ਸੋਚੋ।
ਸਹਿਲ, ਮੈਨੂੰ ਲੈ ਜਾ, ਮੈਂ ਨਹੀਂ ਇੱਥੇ ਰਹਿਣਾ।
ਸੋਚਦੇ ਆ ਮਾਸੀ। ਚੱਲ ਭੈਣ, ਚੱਲੀਏ ਆਪਾਂ।
ਐਦਾਂ ਕਿੱਦਾਂ ਲੈ ਜਾਏਗਾ ਭੈਣ ਨੂੰ?
ਭੈਣ ਨੂੰ ਏਦਾਂ ਹੀ ਖੜੂੰਗਾ।
ਆਈ ਸੀ, ਉਹਨੂੰ ਤਾਂ ਉਡੀਕ ਲੈਣਾ।
ਉਹਨੂੰ ਨਹੀਂ ਆਪਾਂ ਉਡੀਕਣਾ।
ਉਡੀਕਣਾ ਕਿਉਂ ਨਹੀਂ ਤੂੰ?
ਨਹੀਂ, ਛੱਡ ਮਾਸੀ ਆਪਾਂ।
ਵੇਖ ਲਿਓ ਤੁਸੀਂ ਜਿੱਥੇ ਵੇਖਣਾ।
ਕੋਈ ਨਹੀਂ, ਤੁਸੀਂ ਆ ਜਾਓ, ਉੱਥੇ ਕਰ ਲਾਂਗੇ ਗੱਲ।
ਵੇਖ ਲਿਓ ਜਿੱਥੇ ਵੇਖਣਾ।
ਨਹੀਂ ਮਾਸੀ।
ਉੱਥੋਂ ਆਣ ਕੇ ਲੈ ਜਾਓ, ਚਲੋ ਚੱਲੀਏ।
ਲੈ ਜਾਓ।
ਕੋਈ ਨਹੀਂ ਮਾਸੀ ਜੀ, ਕੁਛ ਸੋਚ ਕੇ ਲੱਗੇ ਖੜਨ। ਕੋਈ ਨਹੀਂ, ਵੇਖ ਲਾਂਗੇ।